ਆਉਂਦੇ ਸਾਰ ਪਟਿਆਲੇ ਵਿੱਚ ਜੋ ਧਰਨਾ, ਜਿਹੜੀ ਇੱਕ ਬਹੁਤ ਪੰਜਾਬ ਦੀ ਕਾਫੀ ਦਿਨਾਂ ਤੋਂ ਤਸ਼ੱਦਦ ਚੱਲ ਰਹੀ ਸੀਗੀ ਬਿਜਲੀ ਦੇ ਕੱਟਾਂ ਨੂੰ ਲੈ ਕੇ, ਅਸੀਂ ਅੱਜ ਪੂਰੇ ਪੰਜਾਬ ਤੋਂ ਅਲੱਗ-ਅਲੱਗ ਜ਼ਿਲ੍ਹੇ ਤੇ ਧੰਨਵਾਦ ਵੀ ਕਰਦਾ ਕਿ ਤੁਸੀਂ ਅੱਜ ਇਹ ਜਿਹੜਾ ਪ੍ਰੋਟੈਸਟ ਬੜਾ ਕਾਮਯਾਬ ਕੀਤਾ। ਤੁਸੀਂ ਦੇਖ ਹੀ ਰਹੇ ਹੋ, ਆਉਣ ਤੁਸੀਂ ਜਿਹੜੀ ਸਰਕਾਰ ਇਹ ਝੂਠੇ ਵਾਅਦੇ ਲੈ ਕੇ ਜਿਹੜੀ ਕਹਿੰਦੀ ਸੀ ਚੌਵੀ ਘੰਟੇ, ਤਿੰਨ ਚਾਰ ਚਾਰ ਦਿਨ ਹੋ ਗਏ ਉੱਥੇ ਬਿਜਲੀ ਨਹੀਂ ਆ ਰਹੀ। ਤੁਸੀਂ ਕੀ ਹਾਲਾਤ ਅੱਜ ਪੰਜਾਬ ਦੇ, ਜਿਹੜੇ ਕਿ ਇਹ ਕਹਿੰਦੇ ਸੀ ਕਿ ਬਹੁਤ ਚੰਗੇ ਹਾਲਾਤ ਕਰਾਂਗੇ, ਜਿਹੜੇ ਝੂਠੇ ਵਾਅਦੇ ਲੈ ਕੇ ਸਰਕਾਰ ਆਈ ਸੀਗੀ, ਅੱਜ ਤੁਸੀਂ ਪੰਜਾਬ ਦੇ ਹਾਲਾਤ ਕੀ ਕਰਦੇ? ਅੱਜ ਇੱਥੇ ਦੁਕਾਨ 'ਚ ਬੱਚੇ ਪੜ੍ਹਦੇ, ਉਹਨਾਂ ਦੇ ਬਿਜਲੀ ਦੇ ਕੱਟਾਂ ਕਰਕੇ ਉਹਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਸੀ, ਉਹ ਪੁੱਛਣ ਆਇਆ ਵੀ ਉਹ ਕੌਣ ਜਵਾਬ ਦੇਗਾ। ਤੇ ਤੁਸੀਂ ਦੇਖ ਰਹੇ ਹੋ, ਮੈਂ ਪਿਛਲੇ ਦੋ ਚਾਰ ਦਿਨਾਂ 'ਚ ਭਗਵੰਤ ਮਾਨ ਜੀ ਦਾ
ਕੇਜਰੀਵਾਲ ਮੁਰਦਾਬਾਦ, ਪੰਜਾਬ ਦੀ ਆਮ ਆਦਮੀ ਪਾਰਟੀ ਮੁਰਦਾਬਾਦ। ਤੇ ਪੰਜਾਬ ਦੇ ਲੋਕ ਗਿਣ ਗਿਣ ਬਦਲਾ ਲੈਣਗੇ ਤੁਹਾਡੇ ਤੋਂ। ਤੇ ਜਿਵੇਂ ਯੂਥ ਅੱਜ, ਯੂਥ ਕਾਂਗਰਸ ਅੱਜ ਤੁਹਾਡੇ ਤੁਹਾਡੀ ਗੰਦੀ।
ਧਰਨਾ ਦੇਣ ਦੇ ਲਈ ਯੂਥ ਕਾਂਗਰਸ ਨੂੰ ਅੱਜ ਮਜਬੂਰ ਹੋਣਾ ਪਿਆ।
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਨੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਚੌਵੀ ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ। ਔਰ ਪਿਛਲੇ ਹਫਤੇ ਤੋਂ ਜੋ ਮਾਹੌਲ ਬਣਿਆ, ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ, ਇਲੈਕਟ੍ਰਿਸਿਟੀ ਕ੍ਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ। ਔਰ ਉਹਦੀ ਜਵਾਬਦੇਹੀ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ ਚੌਵੀ ਘੰਟੇ ਮੁਫਤ ਬਿਜਲੀ ਦੇਣ ਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ। ਔਰ ਜੋ ਹਸਪਤਾਲਾਂ ਦਾ ਹਾਲ ਹੋਇਆ, ਕੱਲ ਵੀ ਰਜਿੰਦਰਾ ਹਸਪਤਾਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹਦੇ ਦੋ ਘੰਟੇ ਬਾਅਦ। ਔਰ ਵੱਡੇ ਵੱਡੇ ਕੱਟ ਹਸਪਤਾਲਾਂ 'ਚ ਲੱਗ ਰਹੇ ਨੇ, ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰਾਂ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ। ਦਸ ਦਸ ਘੰਟਿਆਂ ਦੇ ਜਿਹੜੇ ਜਿਹੜੇ ਕਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ, ਕੱਟ ਲੱਗ ਰਹੇ ਨੇ ਦਸ ਦਸ ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ, ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀਐਸਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਹੈ ਕਿ ਤੁਹਾਡੀ ਇਹ ਗਾਰੰਟੀ ਸੀਗੀ, ਉਸ ਗਾਰੰਟੀ ਨੂੰ ਭੁੱਲੋ ਨਾ। ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ।
ਅਗਲਾ ਐਕਸ਼ਨ ਕੋਈ ਹੋਊ?
ਅਗਲਾ ਬੈਠੇ ਹੋ ਰਹੇ ਸੀ, ਉਸ ਤੋਂ ਬਾਅਦ ਬੈਠੇ ਹਾਂ। ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ, ਅਸੀਂ ਬੈਠੇ ਹਾਂ ਔਰ ਸਰਕਾਰ ਨੂੰ ਇਹ ਗੱਲ ਯਾਦ ਦਿਵਾ ਕੇ ਜਾਵਾਂਗੇ। ਪੀਐਸਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ, ਸਾਰੀ ਪੰਜਾਬ ਦੀ ਬਿਜਲੀ ਦਾ ਵਿਤਰਨ ਹੁੰਦਾ ਹੈ, ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਹਾਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸਾਂਭਣ ਦੀ ਲੋੜ ਹੈ, ਇਹਦੇ ਤੇ ਕੁਝ ਕਰਨ ਦੀ ਲੋੜ ਹੈ।
ਨਵੇਂ ਥਰਮਲ ਪਲਾਂਟ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਜਿਹੜੇ ਨਵੇਂ ਥਰਮਲ ਪਲਾਂਟ ਹੈ, ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ?
ਉਹਦਾ ਜਵਾਬਦੇਹੀ ਕੌਣ ਹੈ ਜੀ? ਅਕਾਊਂਟੇਬਿਲਟੀ ਉਹਦੀ ਕਿਹਦੀ ਫਿਕਸ ਕਰਨੀ ਹੈ? ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਤਾਂ ਬਹੁਤ ਵੱਡੀਆਂ ਗੱਲਾਂ ਨੇ। ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚਲਾ ਲਓ, ਤੁਸੀਂ ਬਿਜਲੀ ਘਰਾਂ 'ਚ ਠੀਕ ਤਰੀਕੇ ਨਾਲ ਭੇਜ ਦਿਓ। ਕਚਹਿਰੀਆਂ 'ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹੌਟਲਾਈਨ ਹੁੰਦੀ ਹੈ, ਹਸਪਤਾਲਾਂ 'ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ। ਇਹਦਾ ਜਵਾਬਦੇਹ ਕੌਣ ਹੈ? ਨਵੇਂ ਥਰਮਲ ਪਲਾਂਟ ਦਾ ਪਤਾ ਨਹੀਂ ਅਗਲੀ ਸਰਕਾਰ ਦੇਵੇ, ਕਿਹੜੀ ਸਰਕਾਰ ਦੇਵੇ। ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ, ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ।
ਪੰਜਾਬ ਸਰਕਾਰ ਮੁਰਦਾਬਾਦ। ਨਾਲ ਆਇਆ ਪ- ਕੱਟਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਅਸੀਂ ਚੌਵੀ ਘੰਟੇ ਬਿਜਲੀ ਦੇਵਾਂਗੇ। ਅੱਜ ਮੇਰੇ ਬਹੁਤ ਸਾਰੇ ਨੌਜਵਾਨ ਸਾਥੀ ਰਜਿੰਦਰ ਜੀ ਖੜੇ ਨੇ, ਵਾਈਸ ਪ੍ਰਧਾਨ ਜੀ, ਕਿਸਾਨ ਸਾਥੀ ਇੱਥੇ ਹੈਗੇ ਨੇ।
ਅੱਜ ਸਾਡੇ ਪੰਜਾਬ ਦੇ ਨਵ ਨਿਯੁਕਤ ਇੰਚਾਰਜ ਰਸ਼ਿੰਦਰ ਜੀ ਰਸ਼ਿੰਦਰ ਮਾਹਰ ਜੀ ਵੱਲੋਂ ਅੱਜ ਸਟੇਟ ਲੈਵਲ ਦਾ ਇੱਕ ਪ੍ਰੋਟੈਸਟ ਰੱਖਿਆ ਸੀਗਾ, ਜਿਹੜੇ ਕਿ ਕਾਫੀ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ, ਉਹਨਾਂ ਨੂੰ ਅੱਜ ਬਿਜਲੀ ਦੇ ਬਿਜਲੀ ਦੇ ਹੈੱਡ ਆਫਿਸ 'ਚ ਅੱਜ ਸਾਰੀ ਸਾਡੀ ਯੂਥ ਕਾਂਗਰਸ ਦੀ ਅਗਵਾਈ ਕਰਦੇ ਸਾਡੇ ਵਾਈਸ ਪ੍ਰਧਾਨ ਉਦੇਵੀਰ ਸਿੰਘ ਢਿੱਲੋਂ ਜੀ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਨਾਲ ਆ ਕੇ ਅੱਜ ਅਸੀਂ ਇਹਦੇ ਪ੍ਰੋਟੈਸਟ ਅਫਸਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਦੌਰਾਨ ਜਿਹੜੀ ਚੌਵੀ ਘੰਟੇ ਬਿਜਲੀ ਦੀ ਗੱਲ ਕਰਦੀ ਸੀ, ਸਰਪਲਸ ਬਿਜਲੀ ਦੀ ਗੱਲ ਕਰਦੀ ਸੀ, ਅੱਜ ਉਹ ਕਿੱਥੇ ਗਈ ਬਿਜਲੀ?
ਤੁਸੀਂ ਸੋਚੋ ਕਿਹਨੂੰ ਚੌਵੀ ਘੰਟੇ ਬਿਜਲੀ ਮਿਲਦੀ ਹੈ? ਅੱਜ ਆਪਾਂ ਸਿਰਫ ਗੱਲ ਬਿਜਲੀ ਦੀ ਕਰ ਰਹੇ ਹਾਂ। ਇਹ ਹਰ ਪੱਖੋਂ ਸਰਕਾਰ ਫੇਲ ਹੋ ਚੁੱਕੀ ਹੈ ਤੇ ਮੈਂ ਪ੍ਰਧਾਨ ਜੀ ਨੂੰ ਵਧਾਈ ਵੀ ਦੇਣਾ ਚਾਹੁੰਦਾ ਕਿ ਤੁਸੀਂ ਜਿਵੇਂ ਨੌਜਵਾਨਾਂ ਦੇ ਹੱਕ ਸੱਚ ਦੀ ਲੜਾਈ ਤਕੜੇ ਹੋ ਕੇ ਲੜ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਐਦਾਂ ਹੀ ਨੌਜਵਾਨਾਂ ਦੀ ਲੜਾਈ ਲੜਦੇ ਰਹੋਗੇ। ਹੁਣ ਮੈਂ ਲਾਸਟ ਦੇ ਵਿੱਚ ਇੱਕ ਛੋਟਾ ਜਿਹਾ ਸ਼ੇਰ ਕਹਿ ਕੇ ਆਪਣੀ ਜਿਹੜੀ ਇਹਨੂੰ ਵਾਰਤਾ ਨੂੰ ਖਤਮ ਕਰਦਾ ਕਿ ਮੈਂ तो अकेला ही चला था ਜਨਾਬੇ ਮੰਜ਼ਿਲ।
ਅੱਜ ਜਿਹੜੀ ਕਿ ਇੰਨੀ ਗਰਮੀ 'ਚ ਜਿਹੜੀ ਕਿ ਅੱਜ ਝੋਨੇ ਦੀ ਬਿਜਾਈ ਦਾ ਸਮਾਂ ਚੱਲ ਰਿਹਾ, ਜਿਹੜੇ ਕਿ ਕਿਸਾਨ ਕਹਿ ਰਹੇ ਨੇ ਪੰਜ ਪੰਜ ਚਾਰ ਚਾਰ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹਨਾਂ ਦੀ ਫਸਲ ਜਿਹੜੀ ਉਗਾ ਰਹੇ ਨੇ, ਝੋਨਾ ਲਗਾ ਰਹੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਏਗਾ?
ਪ੍ਰਧਾਨ ਜੀ, ਤੁਹਾਡੇ ਲਈ ਹੈ। मैं तो अकेला ही चला था जनाबे मंजिल कि दोस्त साथ आते गए और कारवां बनता गया। मैं ਕਾਂਗਰਸ, ਇਹ ਕਾਂਗਰਸ, ਜੈ ਹਿੰਦ।
ਤੁਸੀਂ ਜਿਹੜੀ ਕਿ ਰਜਿੰਦਰਾ ਹਸਪੀਟਲ 'ਚ ਜਿਹੜੇ ਕਿ ਚਾਰ ਪੰਜ ਦਿਨਾਂ ਪਹਿਲਾਂ ਤੁਸੀਂ ਦੇਖਿਆ ਉੱਥੇ ਇੱਕ ਮੌਤ ਵੀ ਹੋਈ ਹੈ, ਪਲੱਸ ਉੱਥੇ ਆਪਰੇਸ਼ਨ ਬਿਜਲੀ ਟਾਰਚ ਨਾਲ ਕੀਤਾ ਗਿਆ, ਜਿਹੜੀ ਕਿ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਫਿਕਰ, ਜਿਹੜੀ ਕਿ ਫੈਕਟਰੀਆਂ ਚੱਲ ਰਹੀਆਂ ਉੱਥੇ ਲਾਈਟ ਦੇ ਕੱਟ ਗੱਲ ਕਰਦੇ ਹਾਂ, ਆਮ ਘਰਾਂ ਦੇ ਘਰੇਲੂ ਦੀ ਬਿਜਲੀ ਦੇ ਕੱਟਾਂ ਦੀ ਗੱਲ ਕਰਦੇ ਹਾਂ। ਅਸੀਂ ਸਵਾਲ ਪੁੱਛਣ ਆਏ ਹਾਂ, ਇਹ ਸਰਕਾਰ ਅੱਜ ਸੁੱਤੀ ਪਈ ਸਰਕਾਰ ਨੂੰ ਜਗਾਉਣ ਆਏ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਅਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ, ਇਹਨਾਂ ਨੂੰ ਜਾਂ ਤੇ ਸਰਕਾਰ ਇਸਤੀਫਾ ਦੇਵੇ ਭਗਵੰਤ ਮਾਨ, ਜਾਂ ਇਹ ਜਿਹੜੇ ਬਿਜਲੀ ਦੇ ਕੱਟ ਲੱਗ ਜਾਂ ਹੋਰ ਮਸਲੇ ਇਹਨਾਂ ਦਾ ਹੱਲ ਕੀਤਾ ਜਾਵੇ।
ਕੋਈ ਬਿਜਲੀ ਦਾ ਨੁਮਾਇੰਦਾ ਮਿਲਣ ਵਾਸਤੇ ਆਏ ਤੁਹਾਡੇ?
ਮੇਰੀ ਪ੍ਰਧਾਨ ਜੀ, ਮੈਂ ਪਹਿਲਾਂ ਗੱਲ ਕਹਿਣੀ ਭੁੱਲ ਗਿਆ ਸੀ।
ਬਿਲਕੁਲ ਜੀ, ਹੁਣ ਬਿਜਲੀ ਨੁਮਾਇੰਦੇ ਨੇ ਗੱਲ ਹੋਈ ਹੈ ਜੀ, ਹੁਣ ਐਸਡੀਐਮ ਸਾਹਿਬ ਤੇ ਬਿਜਲੀ ਦੇ ਸੀਨੀਅਰ ਅਫਸਰ ਸਾਹਿਬਾਨ ਆ ਰਹੇ ਨੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇਵਾਂਗੇ।
ਪੰਜਾਬ ਸਰਕਾਰ ਆਪਦੀ ਗਰੰਟੀਆਂ ਨੂੰ ਛੱਡ ਕੇ ਬਦਲਾਖੋਰੀ ਵੱਲ ਹੋਈ ਪਈ ਆ।
ਜੇ ਇਹਨਾਂ ਨੇ ਇਸ ਤੇ ਕੋਈ ਹੱਲ ਨਾ ਕੀਤਾ, ਅਸੀਂ ਇਦਾਂ ਫੇਰ ਦੁਬਾਰਾ ਇੱਥੇ ਪੱਕੇ ਤੌਰ ਤੇ ਧਰਨਾ ਲਾਏਗੀ ਯੂਥ ਕਾਂਗਰਸ।
ਸਾਡੇ ਯੂਥ ਕਾਂਗਰਸ ਦੇ ਲਹਿਰਾ ਅਸੈਂਬਲੀ ਦੇ ਪ੍ਰਧਾਨ ਤੇ ਪਰਚਾ ਦੇ ਕੇ।